ਹੋਰ ਬਾਈ ਕੀ ਹਾਲ ਹੈ?
ਵਧੀਆ ਜੀ ਵਧੀਆ, ਐਨ ਵਧੀਆ ਜੀ।
ਹੋਰ ਠੀਕ ਠਾਕ? ਕਿਹੜਾ ਪਿੰਡ ਹੈ ਵੀਰ ਦਾ?
ਸੋਲਾਂ ਜੀ।
ਰਟੋਲਾ ਜਰਬੇ ਕੋਲੇ।
ਹਾਂਜੀ ਹਾਂ ਜੀ, ਆਹ ਤੀ ਸੋਲਰ ਘਰਾਟ ਦੇ ਨਾਲ ਹੀ ਲੱਗਦਾ।
ਅੱਛਾ, ਜਰਬੇ ਕੋਲ, ਠੀਕ ਹੈ, ਰੋਡ ਤੋਂ ਆ। ਇਹ ਫਿਰ ਜਾਨਵਰ ਤੁਹਾਡੇ ਨੇ ਆਪਦੇ?
ਹਾਂਜੀ ਹਾਂਜੀ
ਅੱਛਾ, ਇਹ ਫਿਰ ਤੁਹਾਨੂੰ ਮਤਲਬ ਜਿਹੜੇ ਜਾਨਵਰ ਨੇ ਉਰੇ ਇੱਥੇ ਬਿਠਾਏ ਨੇ, ਇੱਥੇ ਕੀ ਕਾਰੋਬਾਰ ਕਰਦੇ ਹੁੰਦੇ ਹੋ?
ਹਾਂਜੀ। ਇਹ ਤਾਂ ਹੀ ਹੈਗਾ ਵੀ ਬਾਰਾਂ ਤੋਂ ਤਿੰਨ ਦਾ ਟਾਈਮ ਦੁਪਹਿਰੇ ਬਿਠਾ ਲੈਂਦੇ ਜੀ, ਨਾਲੇ ਦਮ ਦੁਮ ਲੈ ਲੈਂਦੇ, ਨਾਲੇ ਚਾਹ ਪਾਣੀ ਪੀਤਾ ਜਾਂਦਾ ਜੀ।
ਅੱਛਾ, ਮਤਲਬ ਆਰਾਮ ਕਰ ਲੈਂਦੇ ਹੋ, ਨਾਲੇ ਪਸ਼ੂ ਆਰਾਮ ਕਰ ਲੈਂਦੇ ਹੋ ਨਾ।
ਹਾਂਜੀ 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 ਹਾਂਜੀ।
ਹੂੰ। ਇਹ ਕਿੰਨੇ ਪਸ਼ੂ ਨੇ ਬਾਈ ਤੁਹਾਡੇ ਕੋਲ?
ਇਹ ਜੀ ਇਸ ਟਾਈਮ ਆਪਣੇ ਲਵੇ ਇੱਕੀ ਨਗ ਨੇ ਜੀ ਟੋਟਲ।
ਇੱਕ ਹੀ ਨਾਲ ਨੇ ਹੈ।
ਹਾਂਜੀ।
ਕਿੰਨਾ ਚਿਰ ਹੋ ਗਿਆ ਬਾਈ ਕਾਰੋਬਾਰ ਕਰਦਿਆਂ ਨੂੰ?
ਹੋ ਗਿਆ ਜੀ, ਮੈਨੂੰ ਲੱਗਦਾ ਦੂਸਰੀ ਤੀਸਰੀ ਪੀੜ੍ਹੀ ਤੱਕ ਵਗ ਗਿਆ ਜੀ ਕੰਮ।
ਅੱਛਾ, ਬਹੁਤ ਲੰਮਾ ਹੋ ਗਿਆ ਫਿਰ ਤਾਂ।
ਹਾਂਜੀ, ਕਦੇ ਘਟਾ ਲੈਂਦੇ ਹਾਂ, ਕਦੇ ਵਧਾ ਲੈਂਦੇ ਹਾਂ, ਵੀ ਵੀ ਛੱਡ ਵੀ ਦਿੰਦੇ ਹਾਂ ਜੀ ਕਰਨਾ ਕੰਮ।
ਵਧਾ। ਠੀਕ ਹੈ, ਠੀਕ ਹੈ। ਜਿਹੜਾ ਆ ਜਾਨਵਰ ਹੈ ਤੁਹਾਡਾ ਯਾਰ, ਆ ਯਾਰ,
ਹਾਂਜੀ।
ਇਹ ਬਹੁਤ ਦੇਵਤਾ ਹੀ ਆ ਨਾ।
ਇਹ ਜੀ ਸਾਊ ਨਾਲ ਸਾਊ ਹੈ, ਭੈੜੇ ਨਾਲ ਭੈੜਾ ਜੀ।
ਅੱਛਾ ਅੱਛਾ,
ਜਿਹੜਾ ਤਾਂ ਇਹਨੂੰ ਐਂਗਾ ਵੀ ਪਾਲੀ ਕੁੱਟਦੇ ਜਾਂ ਜਿਵੇਂ ਹੋਰ ਕੋਈ ਬੱਕਰੀਆਂ ਵਾਲਾ ਆ ਗਿਆ ਸੋਟੀ ਸਾਟੀ ਮਾਰੇ, ਉਹਦਾ ਟੱਕਰ ਟੁੱਕਰ ਵੀ ਮਾਰਦਾ ਹੈਗਾ।
ਹਾਂ ਹਾਂ, ਅੱਛਾ,
ਜਾਣੀ ਊਂ ਜੇ ਇਹਨੂੰ ਆਪਾਂ ਨਾ ਕੁਛ ਕਹੀਏ, ਆਪਦੀ ਮਸਤੀ 'ਚ ਫਿਰੀ ਜਾਂਦਾ, ਕੁਛ ਨਹੀਂ ਕਹਿੰਦਾ ਜੀ।
ਹਾਂ, ਫਿਰ ਮੈਂ ਪਿਆਰ ਕਰਦਾ।
ਹਾਂਜੀ ਹਾਂਜੀ।
ਠੀਕ ਹੈ। ਹੋਰ ਫਿਰ?
ਐਂ ਤਾਂ ਹੁਣ ਕਾਲਾ ਰੰਗ ਹੈ, ਜਦੋਂ ਮੱਛਰ ਮੁੱਛਰ ਲੜਦਾ ਉਦੋਂ ਵੀ ਆ ਕੇ ਆਪ ਤੋਂ ਕਹਿੰਦਾ ਵੀ ਸਾਡੇ ਤੇ ਝੱਲ ਝੁੱਲ ਮਾਰਦੇ।
ਅੱਛਾ, ਠੀਕ ਹੈ।
ਹਾਂਜੀ
ਹਾਂ, ਯਾਨੀ ਸਾਂਭ ਸਮਾਈ ਤੁਹਾਡੀ ਆਪਦੀ ਹੈ।
ਹਾਂਜੀ ਹਾਂਜੀ ਹਾਂਜੀ
ਹੂੰ। ਇੱਕ ਆ ਯਾਰ ਆਹ ਮੈਨੂੰ ਆ ਵੀ ਬੱਕਰਾ ਲੱਗਿਆ ਹਨਾ,
ਹਾਂਜੀ ਹਾਂਜੀ।
ਇਹ ਕਿਵੇਂ ਜੇ?
ਇਹ ਜੀ ਬੋਕ ਤਿਆਰ ਕਰ ਰਹੇ ਹਾਂ ਜੀ ਹੌਲੀ ਹੌਲੀ ਇਹਨੂੰ।
ਅੱਛਾ, ਸੁੱਤਾ ਪਿਆ ਚਲ ਪੈ ਜਾਂਦੀ।
ਹਾਂਜੀ ਹਾਂਜੀ।
ਇਹ ਕਿੰਨੇ ਉਮਰ ਹੈ ਇਹਦੀ?
ਇਹ ਜੀ ਹਲੇ ਸਾਢੇ ਕੁ ਅੱਠ ਪੌਣੇ ਕੁ ਨੌ ਮਹੀਨਿਆਂ ਦਾ ਜੀ।
ਅੱਛਾ, ਹਾਂਜੀ, ਸਾਢੇ ਅੱਠ ਪੌਣੇ ਨੌ ਮਹੀਨੇ ਦਾ।
ਹਾਂਜੀ ਹਾਂਜੀ।
ਇਹ ਤੁਸੀਂ ਮੁੱਲ ਲਿਆ ਬਈ?
ਇਹ ਹਾਂ ਜੀ, ਇਹ ਮੁੱਲ ਨੂੰ ਲੈ ਕੇ ਆਏ ਜੀ।
ਅੱਛਾ, ਕਿੰਨੇ ਚਿਰ ਦਾ?
ਇਹ ਜੀ ਦੋ ਢਾਈ ਕੁ ਮਹੀਨਿਆਂ ਦਾ ਕਹਿ ਕੇ ਦਿੱਤਾ ਸੀ ਆਪਾਂ ਨੂੰ, ਸੋਨੂੰ ਨਾ ਥੋੜਾ ਜਿਹਾ।
ਅੱਛਾ, ਕਿੰਨੇ ਪੈਸੇ ਦਾ ਲੈਂਦਾ?
ਇਹ ਜੀ ਸਾਢੇ ਕੁ ਬਾਰਾਂ ਹਜ਼ਾਰ ਰੁਪਏ ਦਾ ਦਿੱਤਾ ਸੀ ਇਹਨੇ ਆਪਾਂ ਨੂੰ।
ਸਾਢੇ ਕੁ ਬਾਰਾਂ। ਜਾਣੀ ਆਇਆ ਵੀ ਆ ਜਾਂਦਾ। ਆਮਦਨ ਉਮਦਨ ਤਾਂ ਵਧੀਆ ਹੈ,
ਹਾਂਜੀ ਹਾਂਜੀ
ਕਬੀਲਦਾਰੀ ਵਧੀਆ ਚੱਲਦੀ ਹੈ।
ਹਾਂਜੀ
ਅੱਛਾ, ਆ ਬਾਈ ਨਹਿਰ ਹੈ ਨਾ, ਇਹ ਕਿੱਧਰ ਨੂੰ ਜਾਂਦੀ ਹੈ?
ਹਾਂਜੀ ਹਾਂਜੀ। ਇਹ ਜੀ ਲਹਿਰੇ ਨੂੰ ਜਾਂਦੀ ਹੈ ਜੀ ਇਹ।
ਅੱਛਾ, ਤੁਹਾਨੂੰ ਇਹਦਾ ਵੀ ਸੁੱਖ ਬਹੁਤ ਹੈ ਨਾ,
ਹਾਂਜੀ ਹਾਂ, ਪਾਣੀ ਪੂਣੀ ਪੈ ਜਾਂਦਾ ਜੀ ਇੱਥੋਂ।
ਪਾਣੀ ਪਿਆ ਜਾਂਦਾ ਹੈ ਨਾ, ਨਾਲੇ ਉਹ ਜਾਨਵਰਾਂ ਦਾ ਕੱਖ ਕੰਡਾ ਵਧੀਆ ਚਰਨ ਨੂੰ ਹੈ ਨਾ।
ਹਾਂਜੀ ਹਾਂਜੀ, ਨਹਿਰਾਂ ਦੇ ਕਿਨਾਰਿਆਂ ਦੀ ਹੈ ਜੀ, ਜਦ ਨਹਿਰਾਂ ਹੋਈਆਂ ਸੂਏ ਹੋ ਗਏ।
ਹੂੰ। ਇਹ ਆ ਜਿਹੜੀ ਆ ਅੱਕ ਨੇ ਇਹਨਾਂ ਨੂੰ ਤਾਂ ਨਹੀਂ ਖਾਂਦੀਆਂ ਇਹ?
ਇਹ ਹੁਣ ਬਸ ਇਹਨਾਂ ਸ਼ੁਰੂ ਕਰਤੇ ਖਾਣ, ਇਹ ਉਹ ਪੱਤੇ ਅੱਧ ਪਚੱਧੇ ਜਿਹੜੇ ਚੱਬੇ ਹੋਏ ਨੇ, ਇਹਨਾਂ ਦੀ ਚੱਬੇ ਹੋਏ ਨੇ ਜੀ।
ਅੱਛਾ, ਪਹਿਲਾਂ ਇਹ ਕੱਚੇ ਤੇ ਹੈ,
ਹਾਂਜੀ ਹਾਂ, ਬਸ ਹੁਣ ਜਿਉਂ ਜਿਉਂ ਸਿਆਲ ਆਊਗਾ, ਜਿਉਂ ਜਿਉਂ ਇਹ ਅੱਕ ਪੂਰੇ ਸ਼ੌਂਕ ਨਾਲ ਖਾਂਦੀਆਂ ਨੇ ਜੀ।
ਬਸ ਖਾਣੇ ਸ਼ੁਰੂ। ਅੱਛਾ, ਤਾਂ ਹੀ ਫਿਰ ਉਹਦਾ ਦੁੱਧ ਦਾ ਜਿਹੜਾ ਬਹੁਤ ਉਹ ਹੁੰਦਾ, ਤਾਂ ਹੀ ਸੈੱਲ ਪੂਰੇ ਕਰਦਾ ਹੈ ਨਾ।
ਹਾਂਜੀ ਹਾਂ, ਇੱਥੇ ਜਿੰਨੀ ਕੁੱਲ ਆਹ ਬੂਟੀ ਆਪਾਂ ਦੇਖ ਰਹੇ ਹਾਂ ਜੀ ਨਹਿਰ ਤੇ ਉੱਗੀ ਹੋਈ, ਇਹਨਾਂ ਨੇ ਤਕਰੀਬਨ ਕਿਸੇ ਦਾ ਟੰਡਲ ਖਾ ਲਿਆ, ਕਿਸੇ ਦੀ ਕਰੂੰਬਲ ਖਾ ਲਈ, ਇਹਨਾਂ ਸਾਰਾ ਕੁਝ ਹੀ ਖਾਣਾ ਜੀ ਇਹ।
ਹੂੰ। ਅੱਛਾ,
ਹਰੇਕ ਤਰ੍ਹਾਂ ਦਾ ਅਰਕ ਹੈ ਜੀ ਇਹਦੇ ਅੰਦਰ।
ਤੁਹਾਡੇ ਕੋਲ ਵੀ ਛੋਟੇ ਭਾਈ ਦੁੱਧ ਲੈਣ ਆਉਂਦੇ ਹੋਣੇ ਬੰਦੇ ਹਨਾ, ਉਹ ਕੀ ਕਹਿੰਦੇ ਨੇ ਫਿਰ?
ਆ ਜਾਂਦੇ ਨੇ ਜੀ। ਇਹੀ ਕਹਿੰਦੇ ਹੁੰਦੇ ਨੇ ਜੀ ਵੀ ਸੈੱਲ ਸੁੱਲ ਡਾਊਨ ਹੋ ਰਹੇ ਨੇਗੇ, ਵੀ ਬੁਖਾਰ ਚੜੀ ਜਾਂਦਾ, ਵੀ ਭਾਈ ਦੁੱਧ ਦਿਓ।
ਅੱਛਾ ਅੱਛਾ, ਦੁੱਧ ਦਿਓ।
ਹਾਂਜੀ।
ਫਿਰ ਤੁਸੀਂ ਪੈਸੇ ਲੈਂਦੇ ਹੋ ਕੋ?
ਆਪਾਂ ਤਾਂ ਜੀ ਕਦੇ ਅੱਜ ਤੱਕ ਲਏ ਨਹੀਂ ਪੈਸੇ।
ਠੀਕ ਹੈ, ਐਂ ਸੇਵਾ ਕਰਦੇ ਹੋ।
ਹਾਂਜੀ, ਐਂ ਕਰ ਦਿੰਦੇ ਜੀ।
ਚਲੋ ਠੀਕ ਹੈ ਬਾਈ, ਧੰਨਵਾਦ।
ਕਈ ਵਾਰ ਗੱਭਣ ਹੁੰਦੀਆਂ ਨੇ ਜੀ, ਉਦੋਂ ਵੇਚਣਾ, ਵੇਚਣ ਦੀ ਬਜਾਏ ਫਿਰ ਜਵਾਬ ਵੀ ਦੇਣਾ ਪੈਂਦਾ ਅਗਲੇ ਨੂੰ, ਜਦੋਂ ਹੁੰਦੇ ਹੀ ਨੀ ਥੱਲੇ ਦੁੱਧ।
ਹਾਂ, ਠੀਕ। ਹੁੰਦਾ ਹੀ ਨਹੀਂ ਫਿਰ ਕਿੱਥੋਂ ਚੋਂਗੇ?
ਹਾਂਜੀ ਹਾਂਜੀ ਹਾਂਜੀ।
ਲੈ ਭਾਈ।